Satnam Sri Waheguru Sahib JIO. ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ ਰੂੜੀ ਗੁਰਬਾਣੀ, ਵੱਡੇ ਭਾਗ ਸਤਿਗੁਰ ਮਿਲੇ ਪਾਈਏ ਪਦ ਨਿਰਬਾਣੀ। ਮੈਂ ਔ ਲਗੀ ਔ ਲਗੀ ਹਮ ਛੋਰੂ ਥਾਰੇ, ਜੋ ਤੂੰ ਰਾਖੈ ਤਿਉ ਰਹਾ ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਘਣੀ ਭਾਣੇ ਮਨ ਭਾਈਏ, ਮੇਰੇ ਠਾਕੁਰ ਹਾਥ ਵਡਿਆਈਆਂ ਭਾਣੇ ਪਤ ਪਾਈਏ। ਸਾਚੋਂ ਦੂਰ ਨਾ ਜਾਣੀਏ ਅੰਤਰ ਹੈ ਸੋਈ, ਜੈ ਦੇਖਾਂ ਤੈ ਰਵ ਰਹੇ ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ ਵੇਖੈ ਵਡਿਆਈ, ਗੁਰਮੁਖ ਹੋਏ ਨਿਹਾਲੀਏ ਇਉ ਕੀਮਤ ਪਾਈ। ਜੀਵੰਦਿਆਂ ਲਾਹਾ ਮਿਲੇ ਗੁਰ ਕਾਰ ਕਮਾਵੇ, ਪੂਰਬ ਹੋਵੇ ਲਿਖਿਆ ਤਾਂ ਸਤਿਗੁਰ ਪਾਵੇ। ਮਨਮੁਖ ਤੋਟਾ ਨਿਤ ਹੈ ਪਰਮੈ ਪਰਮਾਏ, ਮਨਮੁਖ ਅੰਧ ਨਾ ਚੇਤਈ ਕਿਉ ਦਰਸ਼ਨ ਪਾਏ। ਤਾਂ ਜਗ ਆਇਆ ਜਾਣੀਏ ਸਾਚੈ ਲਿਵ ਲਾਏ। ਗੁਰ ਭੇਟੇ ਪਾਰਸ ਭਏ ਜੋਤੀ ਜੋਤ ਮਿਲਾਏ। ਐ ਨਜ਼ਰਹਿ ਨਿਰਾਲਮੋ ਕਾਰ ਧੁਰ ਕੀ ਕਰਨੀ, ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਣੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ ਰੂੜੀ ਗੁਰਬਾਣੀ। ਵੱਡੇ ਭਾਗ ਸਤਿਗੁਰ ਮਿਲੇ, ਪਾਈਏ ਪਦ ਨਿਰਬਾਣੀ। ਮੈਂ ਔ ਲਗੀਆ ਔ ਲਗੀ ਹਮ ਛੋਰੂ ਥਾਰੇ। ਜੋ ਤੂੰ ਰਾਖੈ ਤਿਉ ਰਹਾ, ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਘਣੀ, ਭਾਣੈ ਮਨ ਭਾਈਏ। ਮੇਰੇ ਠਾਕੁਰ ਹਾਥ ਵਡਿਆਈਆਂ, ਭਾਣੇ ਪਤ ਪਾਈਏ। ਸਾਚੋਂ ਦੂਰ ਨਾ ਜਾਣੀਏ, ਅੰਤਰ ਹੈ ਸੋਈ। ਜੈ ਦੇਖਾਂ ਤੈ ਰਵ ਰਹੇ, ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ, ਵੇਖੈ ਵਡਿਆਈ। ਗੁਰਮੁਖ ਹੋਏ ਨਿਹਾਲੀਏ, ਇਉ ਕੀਮਤ ਪਾਈ। ਜੀਵੰਦਿਆਂ ਲਾਹਾ ਮਿਲੇ, ਗੁਰ ਕਾਰ ਕਮਾਵੇ। ਪੂਰਬ ਹੋਵੇ ਲਿਖਿਆ, ਤਾਂ ਸਤਿਗੁਰ ਪਾਵੇ। ਮਨਮੁਖ ਤੋਟਾ ਨਿਤ ਹੈ, ਪਰਮੈ ਪਰਮਾਏ। ਮਨਮੁਖ ਅੰਧ ਨਾ ਚੇਤਈ, ਕਿਉ ਦਰਸ਼ਨ ਪਾਏ। ਤਾਂ ਜਗ ਆਇਆ ਜਾਣੀਏ, ਸਾਚੈ ਲਿਵ ਲਾਏ। ਗੁਰ ਭੇਟੇ ਪਾਰਸ ਭਏ, ਜੋਤੀ ਜੋਤ ਮਿਲਾਏ। ਐ ਨਜ਼ਰਹਿ ਨਿਰਾਲਮੋ, ਕਾਰ ਧੁਰ ਕੀ ਕਰਨੀ। ਨਾਨਕ ਨਾਮ ਸੰਤੋਖੀਆ, ਰਾਤੇ ਹਰ ਚਰਣੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam ਸ੍ਰੀ ਵਾਹਿਗੁਰੂ ਸਾਹਿਬ ਜੀਓ।
ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ ਰੂੜੀ ਗੁਰਬਾਣੀ। ਵੱਡੇ ਭਾਗ ਸਤਿਗੁਰ ਮਿਲੇ, ਪਾਈਏ ਪਦ ਨਿਰਬਾਣੀ। ਮੈਂ ਔ ਲਗੀ ਔ ਲਗੀ ਹਮ ਛੋਰੂ ਥਾਰੇ। ਜੋ ਤੂੰ ਰਾਖੈ ਤਿਉ ਰਹਾ, ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਘਣੀ, ਭਾਣੈ ਮਨ ਭਾਈਏ। ਮੇਰੇ ਠਾਕੁਰ ਹਾਥ ਵਡਿਆਈਆਂ, ਭਾਣੇ ਪਤ ਪਾਈਏ। ਸਾਚੋਂ ਦੂਰ ਨਾ ਜਾਣੀਏ, ਅੰਤਰ ਹੈ ਸੋਈ। ਜੈ ਦੇਖਾਂ ਤੈ ਰਵ ਰਹੇ, ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ, ਵੇਖੈ ਵਡਿਆਈ। ਗੁਰਮੁਖ ਹੋਏ ਨਿਹਾਲੀਏ, ਇਉ ਕੀਮਤ ਪਾਈ। ਜੀਵੰਦਿਆਂ ਲਾਹਾ ਮਿਲੇ, ਗੁਰ ਕਾਰ ਕਮਾਵੇ। ਪੂਰਬ ਹੋਵੇ ਲਿਖਿਆ, ਤਾਂ ਸਤਿਗੁਰ ਪਾਵੇ। ਮਨਮੁਖ ਤੋਟਾ ਨਿਤ ਹੈ, ਪਰਮੈ ਪਰਮਾਏ। ਮਨਮੁਖ ਅੰਧ ਨਾ ਚੇਤਈ, ਕਿਉ ਦਰਸ਼ਨ ਪਾਏ। ਤਾਂ ਜਗ ਆਇਆ ਜਾਣੀਏ, ਸਾਚੈ ਲਿਵ ਲਾਏ। ਗੁਰ ਭੇਟੇ ਪਾਰਸ ਭਏ, ਜੋਤੀ ਜੋਤ ਮਿਲਾਏ। ਐ ਨਜ਼ਰਹਿ ਨਿਰਾਲਮੋ, ਕਾਰ ਧੁਰ ਕੀ ਕਰਨੀ। ਨਾਨਕ ਨਾਮ ਸੰਤੋਖੀਆ, ਰਾਤੇ ਹਰ ਚਰਣੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।